ਜਾਪਦਾ ਹੈ ਕਿ ਬਰਨਾਲਾ ਸ਼ਹਿਰ ਨਸ਼ੇ ਨਾਲ, ਮੈਡੀਕਲ ਨਸ਼ੇ ਨਾਲ ਗਰਕ ਹੋ ਕੇ ਰਹਿ ਗਿਆ ਹੈ। ਡੀਸੀ ਪੂਨਮਦੀਪ ਕੌਰ ਬਰਨਾਲਾ ਵੱਲੋਂ ਸਿਗਨੇਚਰ ਕੈਪਸੂਲ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਹੋਈ ਹੈ, ਪਰ ਇਹ ਕੈਪਸੂਲ ਸ਼ਰੇਆਮ ਇਹਨਾਂ ਝੁੱਗੀ ਝੌਂਪੜੀਆਂ 'ਚ ਤੋਂ ਨਿਕਲ ਕੇ ਸੜਕਾਂ ਤੇ ਆ ਕੇ ਲੋਕ ਵੇਚ ਰਹੇ ਹਨ ਤੇ ਸ਼ਰੇਆਮ ਨਸ਼ੇੜੀ ਖਰੀਦ ਰਹੇ ਹਨ, ਸ਼ਰੇਆਮ ਨਸ਼ਾ ਤਸਕਰ ਆ ਕੇ ਵੇਚ ਰਹੇ ਹਨ। ਨਸ਼ੇੜੀਆਂ ਅਤੇ ਆਪਣੇ ਵੇਚਣ ਵਾਲਿਆਂ ਵਿੱਚ ਕਿ ਕਿਸ ਤਰ੍ਹਾਂ ਆਪਣੇ ਕੁੱਕੜ ਲੜਾਈ ਹੋ ਰਹੀ ਹੈ, ਕਿਸ ਤਰ੍ਹਾਂ ਆਪਸ ਵਿੱਚ ਕਾਵਾਂ ਰੋਲੀ ਪੈ ਰਹੀ ਹੈ, ਆਓ ਤੁਹਾਨੂੰ ਇਸ ਵੀਡੀਓ ਰਾਹੀਂ ਦਿਖਾਉਂਦੇ ਹਾਂ। ਦੱਸਣਯੋਗ ਹੈ ਕਿ ਇਹ ਸਿਗਨੇਚਰ ਕੈਪਸੂਲ ਡੀਐਸਪੀ ਦਫ਼ਤਰ ਦੇ ਸਾਹਮਣੇ ਵਿਕ ਰਿਹਾ ਹੈ, ਸਿਟੀ ਥਾਣਾ ਕੋਤਵਾਲੀ ਦੇ ਏਰੀਆ ਵਿੱਚ ਵਿਕ ਰਿਹਾ ਹੈ। ਡੀਸੀ ਨੇ ਬੇਸ਼ੱਕ ਸੁਹਿਰਦ ਹੋ ਕੇ ਇਸ ਸਿਗਨੇਚਰ ਕੈਪਸੂਲ ਤੇ ਪਾਬੰਦੀ ਲਾਉਣ ਦੇ ਹੁਕਮ ਕੀਤੇ ਹੋਏ ਹਨ, ਪਰ ਲੱਗਦਾ ਹੈ ਬਰਨਾਲਾ ਪੁਲਿਸ ਦੀ ਢਿੱਲ ਕਾਰਨ ਇਹ ਕੈਪਸੂਲ ਸ਼ਰੇਆਮ ਵਿਕ ਰਿਹਾ ਹੈ। ਆਓ ਤੁਹਾਨੂੰ ਇਸ ਵੀਡੀਓ 'ਚ ਦਿਖਾਉਂਦੇ ਹਾਂ ਕਿ ਨਸ਼ੇੜੀ ਇੱਕ ਦੂਜੇ ਤੋਂ ਆਪਣੇ ਕਿਵੇਂ ਕੈਪਸੂਲ ਲੈਣ ਆਉਂਦੇ ਹਨ, ਕਿਵੇਂ ਨਸ਼ਾ ਤਸਕਰਾਂ ਤੋਂ ਕੈਪਸੂਲ ਲੈਣ ਆਉਂਦੇ ਹਨ, ਕਿਵੇਂ ਆਪਸ ਵਿੱਚ ਕਾਵਾਂ ਰੋਲੀ ਕਰਦੇ ਹਨ, ਕਿਵੇਂ ਆਪਸ ਵਿੱਚ ਆਪਣੇ ਪੈਸਿਆਂ ਦੀ ਲੈਣ ਦੇਣ ਹੋ ਰਹੀ ਹੈ, ਪੈਸਿਆਂ ਦਾ ਲੈਣ ਦੇਣ ਕਰਕੇ ਕੈਪਸੂਲ ਲੈ ਰਹੇ ਹਨ। ਅਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਆਰਡਰ ਹਨ ਕਿ ਜਿਸ ਏਰੀਏ ਵਿੱਚ ਨਸ਼ਾ ਵਿਕਦਾ ਹੈ, ਮੈਡੀਕਲ ਨਸ਼ਾ ਵਿਕਦਾ ਹੈ, ਉਸ ਏਰੀਏ ਦਾ ਜ਼ਿੰਮੇਵਾਰ ਅਫਸਰ, ਉਸ ਏਰੀਏ ਦਾ ਐਸਐਚਓ, ਉਸ ਏਰੀਏ ਦਾ ਡੀਐਸਪੀ ਜ਼ਿੰਮੇਵਾਰ ਹੋਵੇਗਾ। ਪਰ ਇੱਥੇ ਸ਼ਰੇਆਮ ਡੀਐਸਪੀ ਦਫ਼ਤਰ ਮੂਹਰੇ ਸਿਟੀ ਵਨ ਥਾਣਾ ਕੋਤਵਾਲੀ ਦੇ ਏਰੀਏ ਵਿੱਚ ਸ਼ਰੇਆਮ ਸਿਗਨੇਚਰ ਕੈਪਸੂਲ ਵਿਕ ਰਿਹਾ ਹੈ, ਜਿਸ ਦੀ ਉਹ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ।
ਇੱਕ ਪੱਤਾ ਦੇ ਦੇ ਜੇ ਪੂਰਾ ਤੂੰ।
ਪਤਾ ਹੀ ਆ, ਲਿਆ ਫੜਾ ਢਾਈ ਸੌ ਰੁਪਇਆ ਆ, ਤਿੰਨ ਸੌ।
ਦੋ ਸੌ ਦਾ ਦਵਾਂਗੇ ਸਾਲਾ।
ਤਿੰਨ ਸੌ ਦਾ।
ਦੇ ਦੋ ਸੌ ਵਾਲਾ ਨਹੀਂ ਹੈਗਾ ਵੀਰੇ, ਕਿਸੇ ਦਾ ਸਮਾਨ ਆ ਵਿੱਚ।
ਚੱਲ ਫਿਰ ਦੋ ਢਾਈ ਸੌ ਲੈ ਲਾ, ਫਿਰ ਢਾਈ ਸੌ ਲੈ ਲਾ।
ਚੱਲ ਚੱਲ, ਤੈਨੂੰ ਇਹ ਸੌ ਸੌ ਦਾ ਤਾਂ ਦੇ ਦੇ, ਸੌ
ਯਾਰ ਵਿੱਚ ਆਪਦੇ ਖੁਦ।
ਉਹ ਤਿੰਨ ਦਾ ਦੇ ਦੇ ਯਾਰ।
ਦਾ ਤਾਂ ਦੇ।
ਆ ਬਾਪੂ ਨੂੰ ਦੇ ਬੜਾ ਤੈਨੂੰ ਬਾਪੂ ਬਾਪੂ
ਇਹਨੂੰ ਦੇ ਪਹਿਲਾਂ ਤੂੰ।
ਨਹੀਂ, ਮੈਨੂੰ ਤੋਰੀ ਮੈਨੂੰ ਕਾਹਲੀ
ਨੂੰ ਦੇ,
ਉਹ
ਆ,
ਬਾਪੂ ਨੂੰ ਦੇ ਪਹਿਲਾਂ।
ਇਹਨੂੰ ਦੇ।
ਮੇਰਾ ਪੁੱਤ ਬਣ ਕੇ ਜਾ।
ਹੋਰ ਯਾਰ, ਸਾ- ਅਸੀਂ ਵੀ ਰੋਡ ਤੇ ਖੜੇ ਆ,
ਲੈ ਬਾਪੂ ਦੰਦ ਜਾ।
ਸਾਨੂੰ ਵੀ ਡਰ ਲੱਗਦਾ, ਅਸੀਂ ਰੋਡ ਤੇ ਖੜੇ ਆ।
ਅਸੀਂ ਵੀ ਰੋਡ।
ਲੈ ਕੀ ਕੀ ਕਰਾਂ ਹੁਣ?
ਹੁਣ ਆਪਾਂ ਇਹ ਤੋਂ ਕਿੰਨੇ ਲੈ ਲਈਏ? ਛੇ ਲੈ, ਛੇ ਲੈ ਲੈਂਦੇ ਆ, ਤਿੰਨ ਤਿੰਨ ਖਾ ਲੈਂਦੇ ਆ। ਹੂੰ,
ਉਹ ਮਿੰਟ ਮਾਰ ਭਰਾਵਾ ਤੂੰ।
ਕਰਦੇ ਬੜੀ ਪੱਟ ਕੱਟ
ਉਹ ਕੱਟ ਦੇ ਹੁਣ ਛੇ ਤੂੰ,
ਉਹਦੇ ਫੜਾ,
ਕੱਟ ਕੇ ਕੱਟ ਕੇ ਤੈਨੂੰ
ਛੇ ਕੱਟ, ਤੈਨੂੰ
ਉਹਦੇ ਫੜਾ ਯਾਰ।
ਆ ਆ ਦੇ ਪੰਜ ਰਹਿ ਗਏ, ਆ ਦੇ ਇੱਕਾ ਫੜ।
ਕਹੀ ਤਾਂ ਇੰਨੇ ਪੈਸੇ ਦੇ ਰਹੇ ਆ।
ਫੋਟੋ ਕਢਾ ਕੇ ਰੱਖ ਦੇਗਾ।
ਆ ਲੈ ਪੈਸੇ ਫੜ। ਓ ਯਾਰ ਲੈ,
ਲੰਨ ਕਿਹੜਾ ਭੈਣ ਦੇ ਭਰਾ ਦੀ ਬੜੇ ਮੰਗਣੀ ਲੌਂਡਿਆ।
ਕਿੰਨੇ ਲੈਣੇ, ਕਿੰਨੇ ਦੇਣੇ?
ਆ ਫੜ।
ਸੌ ਦਿੱਤੇ ਸੀ ਚੱਕ।
ਸੌ ਦੇ ਛੇ ਕਢਾ
ਓਏ
ਓਏ ਲੌਂਡਾ ਸਹੀ ਹੋ ਗਏ ਮੇਰੇ ਲੰਨ
ਭਰਾਵਾ।
ਉਹ ਇੱਕ ਸੌ ਵੀਹ ਦੇ ਤੇ, ਇੱਕ ਸੌ ਵੀਹ ਦੇ ਤੇ ਆਪਾਂ ਯਾਰ, ਇਹ ਜੀ ਕੋਈ ਗੱਲ ਨਹੀਂ।
ਦੀ ਹੈ ਲੰਨ ਦੀ ਨਾਲ ਇੱਕ ਸੌ ਵੀਹ ਦਾ ਕਿੰਨੇ ਓਏ?
ਇੱਕ ਸੌ ਵੀਹ ਦੇ ਕਿੰਨੇ ਆਣਗੇ? ਛੇ ਹੀ ਆਣਗੇ।
ਵੀਹ ਰੁਪਏ ਨਾਲ ਹਿਸਾਬ।
ਹਾਂ, ਤੂੰ ਸਾਹਿਬ
ਆ ਪਤਾ ਇਹ ਫੜੀ ਜਾਂਦਾ।
ਉਹ ਲੈਣੇ ਹੋਣਾ ਕੀ ਛੇ ਨੇ ਆ, ਪੰਜ ਨੇ, ਇੱਕ ਹੋਰ ਫੜਾ ਫਿਰ।
ਉਹ ਪੰਜ, ਇੱਕ ਇੱਕ ਹੋਰ ਦੇ ਤੂੰ ਸਮਾਂ ਦੀ।
ਆ ਫੜਾ ਫੜ, ਆ ਪੱਤਾ ਫੜਾ ਉਰੇ।
ਉਹ ਘਰ ਜਾ, ਇਹ ਪੱਤਾ ਨਹੀਂ ਫੜਾਉਣਾ ਯਾਰ, ਇਹ ਜੋ ਲਾ ਤੂੰ, ਇਹ ਵੀ ਇਹਦੇ ਨਾਲ ਦਾ ਹੀ ਆ।
ਹਾਂ, ਉਦੋਂ
ਮੁੰਡੇ ਜਣੇ ਪੈਸੇ ਪੂਰੇ ਦੇ ਦੇ ਕੇ ਇਹਨਾਂ ਦੇ ਪੈਸੇ ਕਹਿਣਾ,
ਹੁਣ ਪੈਸੇ ਵੀ ਤੈਨੂੰ ਦੇਖ ਲਾ ਪੂਰੇ ਵੀ ਦੇਤੇ ਫਿਰ ਵੀ।
ਪੈਸੇ ਪੂਰੇ ਦਿੱਤੇ, ਛੇ ਦਿੱਤੇ ਨੇ, ਦੇਖ ਲੈ, ਠੀਕ ਹੈ ਨਾ?
ਅਸੀਂ ਤਾਂ ਸੌ ਦੇ ਛੇ ਲੈ ਕੇ ਜਾਂਦੇ ਆ ਯਾਰ, ਅਸੀਂ ਤਾਂ ਸੌ ਦੇ ਛੇ ਲੈ ਕੇ ਜਾਂਦੇ ਆ
ਸੱਠ ਸੱਠ ਬਣ ਗਏ ਨਾ, ਠੀਕ ਹੈ, ਇੱਕ ਵੀਹ ਬਣ ਗਏ। ਤੂੰ ਛੇ ਲੈ ਕੇ ਲਾਉਂਦੇ ਕਿ ਵੱਧ ਦੇ ਦੇ ਮੈਨੂੰ।
ਕਿਤੇ ਬਹੁਤ ਤੋਂ।
ਨਹੀਂ, ਜੇ ਨਹੀਂ ਲੈ ਕੇ ਜਾਂਦੇ ਵੀਰੇ, ਇੱਕ ਵੱਧ ਕਿਵੇਂ ਤੇ।
ਇੱਕ ਸੌ ਵੀਹ ਦਿੱਤੇ ਆ ਕਿ ਤੀਹ ਦਿੱਤੇ ਆ ਤੈਨੂੰ?
ਇੱਕ ਸੌ ਇੱਕ ਸੌ ਵੀਹ।
ਇੱਕ ਸੌ ਵੀਹ ਦਿੱਤੇ ਆ ਵੀਰੇ, ਕੀ ਹੋ ਗਿਆ ਯਾਰ? ਸੌ ਦੇ ਪੰਜ ਹੁੰਦੇ ਆ, ਇੱਕ ਵੱਧ ਲੈ ਗਿਆ ਫਿਰ ਵੀ।
ਹਾਂ, ਸੌ ਦੇ ਪੰਜ। ਨਹੀਂ ਨਹੀਂ, ਛੇ ਇੱਕ ਸੌ ਵੀਹ ਦਿੱਤੇ ਆ ਫਿਰ ਤੈਨੂੰ।
ਕਿੱਥੇ ਲਾਉੜਾ ਲੈ ਗਿਆ ਵੱਧ ਖਾ ਦਿਖਾ ਵੱਧ।
ਆਹ ਦੇਖ।
ਛੇ ਇੱਕ ਸੌ ਵੀਹ ਤਾਂ
ਤਿੰਨ ਤੇ ਸਹੀ ਹੋ ਗਏ, ਫਿਰ ਇੱਕ ਵੱਧ ਦੇ ਬੰਦੀ।
ਨਾ ਉਹ
ਦਿੱਤੇ ਆ ਤੈਨੂੰ। ਠੀਕ ਆ ਹੁਣ ਸਾਹਿਬ ਹੈ? ਕਿਵੇਂ?
ਸੌ ਰੁਪਏ ਦਾ ਲੈ ਕੇ ਜਾਣਾ।
ਆ ਜਾ, ਦੇ ਦੇ ਮਾਤਾ ਨੂੰ।
ਸੌ ਦੇ, ਸੌ ਦੇ।
ਲਿਆ ਵਾ ਤਾਂ।
ਹੁਣ ਆਪਾਂ ਕਿੱਥੇ ਖਾਈਏ?
ਵੱਧ ਦੇ ਦੇ ਕਿਸੇ ਇੱਕ ਹੋਰ ਦੇ ਮਾਂ ਨੂੰ, ਇੱਕ ਹੋਰ ਦੇ।
ਉਹ ਬਾਬਾ ਕਿਸੇ ਦਾ ਸਮਾਨ ਆ ਬਾਬੇ ਯਾਰ, ਤੂੰ ਇਹ ਕਹੀ।
ਇੱਕ ਹੋਰ ਦੇ, ਇੱਕ ਹੋਰ ਦੇ।
ਉਹ ਮੈਂ ਤਾਂ ਕਿਸੇ ਦਾ ਸਮਾਨ, ਮੈਂ ਪੈਸੇ ਪੂਰੇ ਕਰਨੇ ਨੇ।
ਇੱਕ ਹੋਰ ਦੇ ਨਾ, ਫਿਰ ਛੇ ਹੁੰਦੇ ਨੇ।
ਦਰਸ਼ਕੋ, ਇਸ ਵੀਡੀਓ ਰਾਹੀਂ ਤੁਸੀਂ ਸ਼ਰੇਆਮ ਦੇਖ ਲਿਆ ਹੈ ਕਿ ਥਾਣਾ ਸਿਟੀ ਕੋਤਵਾਲੀ ਬਰਨਾਲਾ ਦੇ ਏਰੀਏ 'ਚ ਡੀਐਸਪੀ ਦਫ਼ਤਰ ਬਰਨਾਲਾ ਦੇ ਬਿਲਕੁਲ ਸਾਹਮਣੇ ਸ਼ਰੇਆਮ ਸਿੰਥੈਟਿਕ ਨਸ਼ਾ, ਮੈਡੀਕਲ ਨਸ਼ਾ, ਪਾਬੰਦੀਸ਼ੁਦਾ ਸਿਗਨੇਚਰ ਕੈਪਸੂਲ ਵਿਕ ਰਹੇ ਹਨ। ਤੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹਦਾਇਤਾਂ ਤੇ ਕੀ ਐਸਐਸਪੀ ਬਰਨਾਲਾ ਸੰਦੀਪ ਮਲਕ ਸੰਬੰਧਿਤ ਅਧਿਕਾਰੀਆਂ ਤੇ ਕੋਈ ਕਾਰਵਾਈ ਕਰਨਗੇ?